ਫਰਦਾ ਮਾਲਿਕ ਜਿਸ ਵਿੱਚ ਉਹਨਾਂ ਨੇ ਔਰੰਗਜ਼ੇਬ ਨੂੰ ਉਸਦੇ ਕੀਤੇ ਗੁਨਾਹਾਂ ਦਾ ਅਹਿਸਾਸ ਕਰਵਾਇਆ ਵਾਇਸਾ ਦਿਨਾਸ ਜੀ ਨੂੰ ਜਿਉਂਦਿਆਂ ਅਗੋਚ ਦਿਖਾਇਆ ਅੰਜਾ ਸਾਤਰੀ ਕਾਲਜ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਸੱਜਣ ਗੁਰੂ ਗੋਬਿੰਦ ਬਾਗ ਇੱਥੇ ਲੇਜਰ ਰੋਟ ਨੂੰ ਦਿਖਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਇਹ ਬਾਤ ਹੈ ਮਲਾ ਗੁਰਦੁਆਰਾ ਸਾਹਿਬ ਦੇ ਕੋਲ ਹੀ ਹੈ ਨਾ ਹਾਂ ਬਿਲਕੁਲ ਨਾਲੇ ਪੰਜ ਨੰਬਰ ਗੇਟ ਦੇ ਨਾਲ ਪੰਜ ਪੰਜ ਨੰਬਰ ਗੇਟ ਦੇ ਨਾਲ ਹੀ ਹੈ ਜੀ ਤੇ ਆਪਾਂ ਚੱਲਦੇ ਹਾਂ ਗੁਰੂ ਗੋਬਿੰਦ ਸਿੰਘ ਬਾਗ ਤੇ ਤੁਹਾਨੂੰ ਲੀਜਰ ਸੋ ਦਿਖਾਉਨੇ ਆ ਤੇ ਆਪਾਂ ਇਸ ਟਾਈਮ ਜੀ ਸ੍ਰੀ ਹਜੂਰ ਸਾਹਿਬਾਂ ਤੇ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਤੇ ਸ਼ਾਮ ਨੂੰ 6:00 ਵਜੇ ਸਟਾਰਟ ਹੁੰਦਾ 6:00 ਵਜੇ ਹੁੰਦਾ ਨਾ 6:00 ਵਜੇ ਸਾਡੇ 7:00 7:30 ਹੁੰਦਾ ਜੀ ਤੇ ਬਾਕੀ ਆਪਾਂ ਚੱਲਦੇ ਆ ਤੇ ਤੁਹਾਨੂੰ ਦਿਖਾਉਨੇ ਆ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਬਾਗ ਤੇ ਆਪਾਂ ਚੱਲਦੇ ਆ ਤੁਹਾਨੂੰ ਦਿਖਾਉਨੇ ਆ ਜੀ ਲੀਜ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਤੇ ਇੱਥੇ ਲਿਖ ਕੇ ਦੱਸਿਆ ਹੋਇਆ ਜੀ ਵੀ ਲੇਜਰ ਸੋ ਇੱਧਰ ਤੇ ਇੱਧਰ ਕਹਿ ਰਹੇ ਨੇ ਆਪਾਂ ਚੱਲਦੇ ਆਂ ਜਿੱਥਰ ਨੂੰ ਤੇ ਆਪਾਂ ਇੱਧਰੋਂ ਆਏ ਸੀ ਜੀ ਤੇ ਇੱਥੇ ਲਿਖ ਕੇ ਦੱਸਿਆ ਹੋਇਆ ਕਿ ਲੇਜਰ ਸੋ ਇੱਧਰ ਤਾਂ ਆਪਾਂ ਇੱਧਰੋਂ ਚੱਲਦੇ ਆਂ ਇਹ ਰਸਤਾ ਜਾਂਦਾ ਜੀ ਇਹ ਸਾਰੀ ਸ਼ੰਗਤ ਵੀ ਇੱਧਰੋਂ ਜਾ ਰਹੀ ਆ ਥੋੜਾ ਹਨੇਰਾ ਹੋ ਗਿਆ okay, em sát tót kia đi, để ít thế ra ấy đi sang đó bệt kia à ਉਸੇ ਨੂੰ ਦੀ ਬਰੋ ਸਾਈ ਦੁਰਾਨੀ ਜੂ ਗੁਰ ਨਾਨਕ ਦੇਵ ਜੀ ਦਾ ਅੰਸ਼ੁਰੂ ਹੁੰਦਾ ਹੈ ਉਹ ਗੁਰ ਇਤਿਹਾਸ ਜਿਸ ਦਾ ਸੰਖੇਪ ਨੂੰ ਪਰ ਆਪ ਜੀ ਦੇ ਸੰਮੁਖ ਸੱਚਖੰਡ ਸ਼੍ਰੀ ਗੁਰੂ ਸਾਹਿਬ ਜੀ ਵੱਲੋਂ ਕੀਤਾ ਜਾ ਰਿਹਾ ਹੈ ਇਸਾ ਧਰਮਾ ਅਥੇ ਜਾਤਾ ਕਾਰਣ ਵੰਡੀ ਹੋਈ ਮਾਨਵਤਾ ਨੂੰ ਸਾਂਝੀ ਬਾਲਤਾ ਅਦੇ ਪ੍ਰੀਮ ਜੀ ਚਾਨਣ ਨੰਦੀ ਨੂਰਾਨੀ ਜੋਤ ਮਨਨ ਦੇਵ ਜੀ ਨੇ ਆਪਣੀ ਰਚੀ ਅਤੇ ਇਕਤਰ ਕੀਤੇ ਬਾਣੀ ਦੀ ਕੋਠੀ ਭਾਈ ਲੈਣਾ ਜੀ ਅਕੇ ਦਰ ਕੇ ਉਹਨਾਂ ਨੂੰ ਸੀਸ ਤੇ ਵਾਇਆ ਗੁਰਗੱਦੀ ਆਪਣੀ ਕੀਤੀ ਭਾਈ ਲੈਣਾ ਤੋਂ ਇਹ ਹੰਗਾਮਾ ਪੜਾ इंदो स्थापित किया बहुमुखी उपराले पसार रही विशेष उपराले की तीसरी पाठशाला श्री गुरु अमरदास जी ने गोइंदवाल बसाया ਸਿਕ ਸੰਤਾਨੀ ਵੱਧੀ ਗਿਣਤੀ ਦਾ صدکا 사nji ਪੰਗਤ ਵਿੱਚ ਬੈਠ ਕੇ ਲੰਗਰ ਸ਼ਭਿੰਦੀ ਪ੍ਰਥਾ ਨੂੰ ਹੋਰ ਵੀ बल ਮਿਲਿਆ। ਗੁਰੂਆਂ ਕਰਜ਼ੀ ਨੇ ਸਮਾਜ ਵਿੱਚ ਇਸਤਰੀ ਦੇ ਰੁਤਬੇ ਨੂੰ ਉੱਚਾ ਉਠਾਣ ਲਈ ਵਿਸ਼ੇਸ਼ ਯਤਨ ਕੀਤੇ। ਵਿਧਵਾ ਵਿਆਹ ਦੀ ਬੇਨਤੀ ਕੀਤੀ ਤੇ ਸਤੀ ਦੀ ਰਸਮ ਦਾ ਸੰਗਠਨ ਸਾਹਿਬ ਨਾਮ ਵੀ ਨਾਲ ਜਾਣਦੇ ਸ੍ਰੀ ਗੁਰੂ ਰਾਮਦਾਸ ਜੀ ਨੇ ਇੱਥੇ ਸरोवर ਦੀ ਖੋਦਾਈ ਵੀ ਕਰਵਾਈ ਸ੍ਰੀ ਗੁਰੂ ਰਾਮਦਾਸ ਜੀ ਨੇ ਕੀਰਗਾਂ ਵਿੱਚ ਬਾਣੀ ਦੀ ਰਚਨਾ ਕੀਤੀ पन्नी पातशाही श्री गुरु अर्जन देव जी ने अमृत सरोवर श्री दरबार साहब की उसकी करवाई उसका नींह पत्थर मुसलमान सूफी फकीर साई तो तखवा के वालता, इंसानी प्रेम सब प्रति सत्कार के संदेश में साकार रूप प्रदान किया इलामी सुंदरता दे सुहाव रूहानी शांति दसोमा ते हर पल भागबाई बाणी रात रंगित जलवित सुभाई मां एक अनोखी मौजूदगी है श्री दरबार साहिब कीदा इस पावन ग्रंथ में अपने समेत पंच गुरु साहिबां दी बाणी दे नाल वक्त-वक्त दरमा जाता है अति लख्याना संबंधित संता अर्था तो सूफिया की बाणी भी शामिल की थी। सब मिलके बैठे। सोलह सौ सो चार ईस्वी को श्री दरबार साहब में किया गया एक पास समुची कायनात सारी खलकत सब धर्मों प्यार देने वाले ਇਸ ਪੈਗਾਮ ਦਾ ਚਾਨਣ ਤੇ ਦੂਜੇ ਪਾਸੇ ਬਾਦਸ਼ਾਹ ਜਾਮੀ ਉਸ ਕੋਲੋਂ ਤੇ ਉਸ ਦੇ ਦਸੋ ਵੀ ਸਲਾਹਕਾਰਾਂ ਕੋਲੋਂ ਇਹ ਇਸ ਦਿਨ ਫੈਲ ਦਾ ਚਾਨਣ ਜਰਿਆ ਨਾ ਗਿਆ ਜਹਾਂਗੀਰ ਨੇ ਆਪਣੇ ਮੀਰ ਬਖਸ਼ ਮੁਰਤਜ਼ਾ ਖਾਨ ਨੂੰ ਹੁਕਮ ਦਿੱਤਾ ਕਿ ਉਹ ਗੁਰੂ ਅਰਜਨ ਦੇਵ ਨੂੰ ਜਾਂ ਤਾਂ ਇਸਲਾਮ ਕਬੂਲ ਕਰਵਾ ਲਵੇ ਤੇ ਜਾਂ ਮੋੜਦੀ ਹਸਤੀ ਬਟਾਦਨੀ ਦੱਬੀ-ਦਵੀ ਦੱਤੀ ਰੇਤ ਉਬਲਦੀ ਦੇਗ ਮੁਖਤਜ਼ਾ ਖਾਨ ਨੇ ਗੁਰੂ ਅਰਜਨ ਦੇਵ ਜੀ ਨੂੰ ਆਕੇ ਤੇ ਅਸੇ ਦਸੀਏ ਦਿੱਤੇ ਸਾਇ ਮੀਰਾ ਮੇਰਾ ਪੜਾ ਪਟ ਗਿਆ ਪਰ ਗੁਰੂ ਅਰਜਨ ਦੇਵ ਜੀ ਦੇ ਮੁਖਤੇ ਇਹ ਹੀ ਵਾਕ ਸੀ ਆਉਣ ਵਾਲੇ ਗੁਰੂ ਅਰਜਨ ਦੇਵ ਜੀ ਨੂੰ ਇਤਿਹਾਸ ਸ਼ਹੀਦਾਂ ਦੀ ਸਰਤਾਜ ਕਹੀ ਜਾਂਦਾ ਹੈ। ਸ਼੍ਰੀ ਮਹਾਰਾਜ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਮੇਰੀ ਅਤੇ ਪੀੜੀ ਦੀਆਂ ਦੋ ਤਲਵਾਰਾਂ ਫੇਰਨ। ਰੋਹਾਨੀ ਦੇ ਬਰੀ ਦਾ ਚਿੰਸੀ ਪੀੜੀ ਦੀ ਤਲਵਾਰ ਰਾਤ ਸੀ ਇਤਿਹਾਸਿਕ ਸੂਝ ਅਤੇ ਸ਼ਕਤੀ ਦਾ ਪ੍ਰਤੀਕ ਸੀ ਮੇਰੀ ਦਲਵਾਰ। ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਦਾ ਜਲ ਵਾਂਗ ਸ਼ੀਤਲ ਰਹੇ ਪਰ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੇ ਦਿਲਾਂ ਵਿੱਚ ਆਪਣੇ ਗੁਰੂ ਨੂੰ ਦਿੱਤੇ ਗਏ ਤਸੀਹੇ ਦਾ ਦੁੱਖ ਅੰਗਾਰਿਆਂ ਵਾਂਗ ਬਲਦਾ ਰਿਹਾ। ਉਸਦੇ ਸੇਕ ਵਿੱਚ ਲੋਹਾ ਪਿਗਲਣ ਲਗਾ ਸ਼ਮਸ਼ੀਰਾਂ ਬਣਨ ਲੱਗੀਆਂ। ਗੁਰੂਦਰਵਾਰ ਵਿੱਚ ਢੋਲੇ ਅਤੇ ਬੰਦੂਕਾਂ ਦਾ ਚੜਾਵਾ ਚੜਨ ਲੱਗਾ ਨਥਾ ਅਤੇ ਅਬਦੁੱਲਾ ਕਾ ਵੀ ਬਹਾਦਰ ਯੋਧਿਆਂ ਜੀਆਂ ਵਾਰਣ ਗੋਲ ਗੁਰੂ ਹਰਗੋਬਿੰਦ ਜੀ ਨੇ ਸਿੱਖਾਂ ਨੂੰ ਸੰਤ ਸੇ ਬਾਹੀ ਬਣਨ ਦਾ ਆਦੇਸ਼ ਦਿੱਤਾ ਓਟ ਸਵਾਰਾਂ ਦੀ ਪੌਛ ਖੜੀ ਕੀਤੀ ਸਿੱਖ ਦੁਨੀਆਵੀ ਬਾਦਸ਼ਾਹਾਂ ਤੋਂ बेपरवाह नाबर हो गए उन्होंने अपने गुरु दीन दुनी आख्या अकाल तख साहेब का निर्माण करवाया इस दौरान शाही फौजा ने अनेक बार गुरु दरबार से भारी फौजी शक्ति हमले किए पर हर बार ਉਹਨਾਂ ਨੂੰ ਹਾਰ ਖਾ ਕੇ ਬੋਲਣਾ ਪਿਆ ਬਹੁਤ ਸਮੇਂ ਦੀ ਚੀਜ਼ ਹੈ ਗਰੀਬਾਂ ਨੇ ਵੀ ਉਹਨਾਂ ਦਾ ਮੰਨ ਯਾਰ ਆਤੇ ਹਮਦਰਦੀ ਨਾਲ ਭਰਿਆ ਹੋਇਆ ਸੀ ਉਹਨਾਂ ਨੇ ਲੰਗਰ ਦੇ ਲਈ ਨਗਾਰਾ ਵਜਾਉਣ ਦੀ ਕਥਾ ਸੁਣਾਈ ਤਾਂ ਜੂ ਕੋਈ ਭੁੱਖਾ ਪਿਆਸਾ ਸੁਣਦਾ ਹੋਵੇ ਤਾਂ ਆ ਕੇ ਲੰਗਰ ਛਕ ਲਵੇ। ਉਹਦਰ ਹਿੰਦ ਦੇ ਸਦਾ ਪੀਜੇ। ਗੁਰੂ ਭਗਤ ਜੀ ਨੇ ਆਪਣੇ ਵੱਡੇ ਪੁੱਤਰ ਨਾਮਰਾਇ ਨੂੰ ਆਪਣਾ ਨਾਮਾਇਦਾ ਬੜਾ ਕੇ ਭੇਜਿਆ। ਔਰ ਉਸੇਬ ਨੇ गुरु ग्रंथ साहिब जी दी एक दुखते इतराज़ ਕੀਤਾ ਤਾਂ राम राय ਨੇ दुखदाईਕ ਸ਼ਬਦ ਬਦਲ ਦਿੱਤਾ ਆਪਣੇ ਪੁੱਤਰ ਦੀ ਇਸ ਖਿਲਾਫੀ ਕਾਇਲਤਾ ਕਾਰਨ ਗੁਰੂ ਹਰ Rai ਜੀ ਨੇ ਉਸ ਨੂੰ ਵੇਦ ਅਕਰ ਦਿੱਤਾ ਤੇ ਗੁਰਗੱਦੀ ਆਪਣੇ ਛੋਟੇ ਪੁੱਤਰ ਗੁਰੂ ਹਰਕ੍ਰਿਸ਼ਨ ਜੀ ਨੂੰ ਅਰਕਿਤ ਕੀਤੀ। ਦੇਾ ਅਤੇ ਮਨਵ ਸੇਵਾ ਦੇ ਸਰੂਪ ਹਰਕ੍ਰਿਸ਼ਨ ਜੀ ਦਿੱਲੀ ਸਾਹਿਬ ਜਦੋਂ ਸ਼ਹਿਰ ਵਿੱਚ ਚੇਚਿਤ ਦੀ ਮਹਾਮਾਰੀ ਫੈਲੀ ਸੀ 6 ਹਜ਼ਾਰ ਸਵੇਤ ਦਿਨ ਰਾਤ ਰੋਗੀਆਂ ਦੀ ਸੇਵਾ ਕਰਨੀ ਗੁਰੂ ਹਰਕ੍ਰਿਸ਼ਨ ਜੀ ਆਪ بیمار ਹੋ ਗਏ ਤੇ ਕੁਝ ਦਿਨਾਂ ਬਾਅਦ ਜੋਤੀ ਜੋਤ ਸਮਾ ਗਏ ਤੇ ਜੋ ਸਮਾਨਵੇਂ ਨੇ ਉਹਨਾਂ ਦੇ ਮੁਖਾਰਬੇਂ ਤੇ ਇਹ ਦੋ ਸ਼ਰਤਾਂ ਬਾਪਾ ਬਕਾਲੇ ਬਾਪਾ ਬਕਾਲੇ ਇਹਨਾਂ ਦੋ ਸ਼ਬਦਾਂ ਦਾ ਭਾਵ ਸੀ ਲੋਵੈ ਗੁਰੂ ਗੁਰੂ ਦੇ ਬਹਾਦਰ ਇਸ ਲਈ ਬਕਾਲੇ ਵਿੱਚ ਆਣਾ ਪਰ ਜਦੋਂ ਇਹ ਦੋ ਸ਼ਬਦ ਬਕਾਲੇ ਪਹੁੰਚੇ ਤਾਂ ਬਾਈ ਭਾਵੇਂ ਟੰਗੀ ਗੁਰੂ ਮੰਦ ਰੱਖੇ ਪਰ ਗੁਰੂ ਤੇਗ ਬਹਾਦਰ ਸ਼ਾਨ ਅਡੋਲ ਆਪਣੀ ਕੁਟਿਆ ਵਿੱਚ ਪ੍ਰਭੂ ਦੇ ਸਿਮਰਨ ਵਿੱਚ लीन ਰਹੇ ਉਹ ਪੰਜਾਬ ਦੇ ਮਸ਼ਹੂਰ ਸੋਦਾਗਰ ਮਖਮਸ਼ਾ ਨੂੰ ਬਾੜਾ ਦੀ ਢਰੀਆ ਦੀ ਘੁਗਣ ਥੇਲੀ ਵਿੱਚ ਦਾਮਾਂ ਨੂੰ ਹੋ ਰਹੀ ਸੀ ਉਸ ਨੇ ਗੁਰੂ ਘਰ ਦਾ ਧਿਆਨ ਕਰਕੇ ਅਰਦਾਸ ਕੀਤੀ ਕਿ 500 ਮੋੜਾਂ ਦੀ ਸੁਖੜਾ ਸੁਖੀ ਪੂrti 베ੜੀ ਸਹੀ ਸੁਲਾਬਤ ਕੰਢੇ ਲੱਗੀ ਸੁਖੜਾ ਪੂਰੀ ਕਰ ਲਈ ਉਹ ਬਕਾਲੇ ਪਹੁੰਚਿਆ ਤਾਂ ਬਾਈ ਗੁਰੂ ਦੇਖ ਕੇ ਹੈਰਾਨ ਹੋਇਆ ਪਰ ਪੰਜ ਪੰਜ ਮੋੜਾ ਹਰ ਆਪੇ ਬਣੇ ਗੁਰੂ ਹੋ ਗਏ ਤਰੀ ਗਏ ਗੁਰੂ ਤੇਗ ਬਹਾਦਰ ਜੀ ਦੇ ਸੰਮੁਖ ਆ ਕੇ ਵੀ ਮੱਖਣ ਸ਼ਾਹ ਨੇ ਪੰਜ ਮੋੜਾ ਰੱਖ ਕੇ ਸੀਸ ਨਿਵਾਇਆ ਗੁਰੂ ਜੀ ਹੱਸ ਕੇ ਬੋਲੇ ਮੱਖਣ ਸ਼ਾਹ ਵਪਾਰ ਇਸ ਤਰ੍ਹਾਂ ਨਹੀਂ ਚੱਲਦਾ ਤੇਰਾ ਇਕਰਾਰ ਦਾ 500 ਮੋੜਾਂ ਦਾ ਸੀ ਮੱਖਣ ਸ਼ਾਹ ਇਹ ਵਾਕ ਸੁਣ ਕੇ ਖੁਸ਼ੀ ਨਾਲ دیਵਾਨਾ ਹੋ ਗਿਆ ਛੱਤ ਤੇ ਚੜ ਕੇ ਲੌਣ ਲੱਗਾ ਦੀ ਯਾਤਰਾ ਤੇ ਨਿਕਲੇ ਤਾਂ ਪਰਿਵਾਰ ਨੂੰ ਪਟਨਾ ਸਾਹਿਬ ਛੱਡ ਕੇ ਅਸਾਮ ਦੀ ਯਾਤਰਾ ਤੇ ਚਲੇ ਗਏ ਇਸੇ ਸਫ਼ਰ ਦੌਰਾਨ ਹੀ ਉਹਨਾਂ ਨੂੰ ਮਾਤਾ ਗੁਜਰੀ ਦੀ ਕੁੱਖੋਂ ਪੁੱਤਰ ਦੇ ਜਨਮ ਦੀ ਖਬਰ ਮਿਲੀ ਪੁੱਤਰ ਦਾ ਨਾਮ ਗੋਬਿੰਦ ਰੱਖਿਆ ਗਿਆ ਇੱਥੇ ਹੀ ਗੋਬਿੰਦ ਜੀ ਨੇ ਸ਼ਾਸਤਰ ਅਤੇ ਸ਼ਸਤਰਾ ਦੀ ਸਿੱਖਿਆ ਹਾਸਲ ਕੀਤੀ ਸੰਸਕ੍ਰਿਤ ਫਾਰਸੀ ਪੰਜਾਬੀ ਅਤੇ ਬ੍ਰਿਜ ਆਦਿ ਭਾਸ਼ਾਵਾਂ ਦਾ ਗਿਆਨ ਪ੍ਰਾਪਤ ਕੀਤਾ ਉਹ ਸਵਾਰੀ ਰੰਦਾਜੀ ਅਤੇ ਕਿਰਪਾਨ ਦੇ ਕਰਤਬਾ ਵਿੱਚ ਨਿਕੁੰਦੇ ਇਹ ਹੀ ਉਹ ਵਕਸੀ ਜਦ ਦਿੱਲੀ ਦੇ ਤਖਤ ਤੇ ਬੈਠਾ ਬਾਦਸ਼ਾਹ ਔਰੰਗਜ਼ੇਬ ਬੇਅਤ ਤੇ ਜ਼ੁਲਮ ਦੇ ਨਾਲ ਸਾਰੇ ਹਿੰਦੁਸਤਾਨ ਦੀਨ ਦੇ ਰੰਗ ਵਿੱਚ ਰਹਿਣਾ ਚਾਹੁੰਦਾ ਸੀ ਸੁਨ ਸੁਰਵਾਸੋ ਘਟਤ ਗੋਬਿੰਦ ਜੀ ਉਦੋਂ ਬੋਮਲਸਤੇ ਸਨ ਜਦੋਂ ਇੱਕ ਦਿਨ ਗੁਰੂ ਤੇਗ ਬਹਾਦਰ ਜੀ ਦੇ ਸਜੇ ਹੋਏ ਦਰਬਾਰ ਵਿੱਚ ਕਸ਼ਮੀਰੀ ਪੰਡਤ ਆਫਰਿਆਦੀ ਹੋਏ ਜਿਨ੍ਹਾਂ ਦੇ ਮੱਥਿਆਂ ਤੋਂ ਜ਼ਬਰਨ tilak ਉਟਾਇਆ ਜਾ ਰਿਹਾ ਹੈ ਸਨ ਜੰਜੂ ਉਡਾਰੇ ਜਾ ਰਹੇ ਸਨ ਉਹਾਂ ਦੀ ਦੰਤ ਭਰੀ ਵਿਥਿਆ ਸੁਣ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਹਜੀ ਖਾਮੋਸ਼ੀ ਸੰਤਿ ਬਾਲ ਗੋਬਿੰਦ ਬੋਲ ਤੀ ਗੁਰੂ ਪਿਤਾ ਇੱਕ ਅਰਜ਼ ਅੱਜ ਬਾਰਿਕ ਤੇਰਾ ਕਹੀ ਤੂੰਦਿ ਕੌਣ ਜੋ ਜ਼ਿੰਮੇਦਾਰ ਦੀਵਾ ਬਾਲ ਕਰੇ ਜੁਲਣ ਲੱਖ ਹਨੇਰੀਆਂ ਕਹਿਰ ਦੀ ਔਣ ਬਗੀ ਤੇਰੇ ਸੱਚ ਬਲੀਦਾਨ ਦਾ ਜੁਗ ਜੁਗ ਦੀਪ ਜਲੇ ਬਾਲ ਗੋਬਿੰਦ ਨੂੰ ਪਿਆਰ ਭਰਿਆ ਥਾਪੜਾ ਦਿੱਤੀ ਗੁਰੂ ਤੇਗ ਬਹਾਦਰ ਜੀ ਕਸ਼ਮੀਰੀ ਪੜਤਾਨ ਕਹਿਣ ਲੱਗੇ ਸੱਤਰ੍ਹਾਂ ਇਨਸਾਫ ਅਤੇ ਦਿਨਾ ਦੁਖੀਆਂ ਦੀ ਰੱਖਿਆ ਵਾਸਤੇ ਬਲੀਦਾਨ ਦੇਣ ਲਈ ਦਿੱਲੀ ਵੱਲ ਦਵਨ ਆ ਗਏ ਉਹਨਾਂ ਨੂੰ ਗ੍ਰਿਫਤਾਰ ਕਰਕੇ ਇਸਲਾਮ ਕਬੂਲ ਕਰਨ ਲਈ ਕਈ ਤਰ੍ਹਾਂ ਦੇ ਲਾਲਚ ਅਤੇ ਖੋਫ ਦਿੱਤੇ ਗਏ ਉਈ ਪੀਸ ਨਾ ਚਲਦੀ ਦੇਖ ਕੇ ਦਿੱਲੀ ਦੇ ਚਾਂਦੀ ਚੌਕ ਵਿੱਚ ਉਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਉਹਨਾਂ ਦੇ ਪਿਆਰੇ ਸਿੱਖਾਂ ਨੂੰ ਅੰਤਾਂ ਦੇ ਜ਼ਖੀਰ ਦੇਖ ਕੇ ਸ਼ਹੀਦ ਕੀਤਾ ਗਿਆ ਤਾਂ ਜੋ ਗੁਰੂ ਦਾ ਦਿਲ ਤਹਿਲ ਜਾਵੇ ਭਾਈ ਮਤੀ ਦਾਸ ਜੀ ਨੂੰ ਹਾਰੇ ਨਾਲ ਜੀਦੇ ਆਗੇ ਭਾਈ ਸਤੀ ਦਾਸ ਜੀ ਨੂੰ ਜਿਉਂਦਿਆਂ ਅੱਗ ਵਿੱਚ ਜਲਾਇਆ ਅਈ ਦੇਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ। ਫਾਰਗਜ਼ੀ ਅਤੇ ਉਸ ਦੀ ਮੁਗਲੀ ਅਸਰਤ ਨਾਲ ਗੁਰੂ ਜੀ ਨੂੰ ਦੀਨ ਕਬੂਲ ਕਰਵਾਉਣ ਦੀ ਕੋਸ਼ਿਸ਼ ਕਰਦੀ ਆ ਗਈ। ਫਾਰਗਜ਼ੀ ਨੇ ਹੁਕਮ ਦਿੱਤਾ ਸਿਰ ਕਲਮ ਕਰ ਦਿੱਤਾ ਜਾਵੇ। ਪਰ ਖਬਰਦਾਰ ਕੋਈ ਇਸ ਅਤਿ ਜਿਸਮ ਨੂੰ ਇਸ ਜ਼ਮੀਨ ਤੋਂ ਉਖਾਉਣ ਦੀ ਜਰਤ ਨਾ ਕਰੀ। ਇਹ ਫਰਮਾਨ ਦੀ ਪਰਵਾਹ ਨਾ ਕਰਦਿਆਂ ਗੁੰਜਾਰਾ ਸਿੱਖ ਲੱਖੀ ਸ਼ਾ ਗੁਰਾਂ ਦੀ ਦੇਹੀ ਨੂੰ ਆਪਣੇ ਘੱਡੇ ਵਿੱਚ ਲੁਕਾ ਕੇ ਆਪਣੀ ਪਿੰਡ ਲੈ ਗਿਆ ਤੇ ਗੁਰਾਂ ਦੀ ਦੇਹੀ ਦਾ ਸੰਸਕਾਰ ਕਰਨ ਲਈ ਆਪਣੇ ਘਰ ਨੂੰ ਅੱਗ ਲਾ ਦਿੱਤਾ। ਜਿੱਤਾਂ ਗੁਰਾਂ ਦੇ ਸੀਸ ਨੂੰ ਆਪਣੇ ਬੋਪੜ ਵਿੱਚ ਲੁਕਾ ਕੇ ਰਾਤਾਂ ਅਤੇ ਝੱਖੜ ਦੀ ਦਾ ਅੰਦ ਕੋਸਾ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚਿਆ ਤੇ ਉਹਨਾਂ ਨੂੰ ਗੁਰੂ ਦਾ ਸੀਸ ਅਰਪਿਤ ਕੀਤਾ। trangreta ਗੁਰੂ ਦਾ ਬੇਟਾ ਕੈਂਕੀਂ ਦਸਮ ਬਾਸ਼ਾ ਨੇ ਭਾਈ ਜੇਤੇ ਨੂੰ ਗਲੇ ਲਗਾਇਆ ਤੇ ਸੀਸ ਦਾ ਸੰਸਕਾਰ ਕੀਤਾ। ਗੁਰੂ ਪੀਤਾ ਦੀ ਸ਼ਹਾਦਤ ਦਸਨ ਪਾਤਸ਼ਾਹ ਦੇ ਨੈਣਾਂ 'ਚ ਐਸੀ ਨਮੀ ਦਿਨ ਲੋ ਦੇ ਗਈ ਕਿ ਉਹਨਾਂ ਨੇ ਆਉਂਦੇ ਸਮਿਆਂ ਨੂੰ ਅਨੰਤ ਕਾਲ ਤੱਕ ਨਹੀਂ ਹਾਰਿਆ ਆਉਣ ਵਾਲੇ ਸਮਿਆਂ ਵਿੱਚ ਆਪਣੇ ਸਿੱਖਾਂ ਨੂੰ ਜ਼ਬਰ ਅਤੇ ਜ਼ੁਲਮ ਨਾਲ ਟਕਰਾਉਣ ਲਈ ਤਿਆਰ ਹੋਣ ਦਾ ਹਾਦੇਸ਼ ਦਿੱਤਾ ਇਦ ਆਇਆ 1699 ਦੀ ਵਸਾਖੀ ਦਾ ਉਹ ਪਾਵਨ ਤੇ ਇਤਿਹਾਸਿਕ ਦਿਹਾੜਾ ਹੱਥ ਵਿੱਚ ਨੰਗੀ ਸ਼ਮਸ਼ੀਰ ਲੈ ਕੇ ਹਿੰਦੁਸਤਾਨ ਦੀਆਂ ਚਾਰਾਂ ਦਿਸ਼ਾਵਾਂ ਤੋਂ ਆਏ ਸੰਗਤ ਤੋਂ ਸੀਸ ਦੇ ਬੰਨ੍ਹ ਦਿੱਤੀ ਪੰਨ ਮ ਜੀਵੜਿਆਂ ਨੇ ਆਪਣੇ ਸੀਸ ਗੁਰੂ ਨੂੰ ਅਰਪਿਤ ਕੀਤੇ ਇਹਨਾਂ ਨੂੰ ਦਸੰパクਸ਼ਾ ਨੇ ਖੰਡੇ ਬਾਟੇ ਦਾ ਹਮਰਤ ਵੰਡ ਕਿਲਾਇਆ ਗਲ ਨਾਲ ਲਾਇਆ ਗੁਰੂ ਦੇ ਪਿਆਰੇ ਕਿਹਾ કે એના પરજા પ્યારિયા તો કુદ અમૃત પાન કરકી આપે ગુર્જેલા દી અનૂઠી વિસાર قائم કે દીસ મૌકતે આયે હોએ વકવક વર્ણા અતે જાત્યા nal સમાન રખવા વાલે વિશાલ જનસમૂહ ઇક્કો હી બાટે ચો અમર સિવાયા સદીયા તો ચલતે આ રહે જાત પાત દે સરાપ નુ इको पल पलटा तो के खालसा पल जी। की सरजना की जिसनों एक नवा वेस्ट अकालपुर दसम पाशाह ने फारसी शायरी औरंगजेब के नाम जफरलामा लिखा जिस विच वि औरंगजेब को उसके गुनाह का एहसास करवाया जफरलामा ਖਾਲਸੇ ਦੀ ਇਖਲਾਕੀ ਜਿੱਤ ਦਾ ਇਲਾਮ ਹੈ ਤਲਵੰਡੀ ਸਾਹਿਬੋ ਸ੍ਰੀ ਦਮਦਮਾ ਸਾਹਿਬ ਵਿਖੇ ਮਾਤਾ ਸੁਦੇਈ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਉਹਨਾਂ ਨੇ ਦਸੰਭਾਸ਼ਾਂ ਨੂੰ ਪੁੱਛਿਆ اے ਪਤਸ਼ਾ ਚਾਰ ਚੰਝੇ ਮੁਖੜਿਆਂ ਚੋਂ ਇਕ ਵੀ ਨਜ਼ਰ ਨਹੀਂ ਆ ਰਿਹਾ ਕਿੱਥੇ ਛੁਡ ਗਏ ਚਾਰੇ ਲਾਗ ਇਸਵਾਨਾਂ ਧਰਤੀ ਤੇ ਅਸਮਾਨ ਡੋਲ ਗਏ ਦਸੰਬਾਸ਼ਾ ਵੱਲੋਂ ਜਵਾਬ ਵਿੱਚ ਕਹੇ ਬੋਲਾ ਨਹੀਂ ਡੋਲਦੀ ਧਰਤੀ ਤੇ ਅਸਮਾਨ 함ੇ ਉਸ ਜਵਾਬ ਵਿੱਚ ਉਹਨਾਂ ਦਾ ਸਮੁੱਚਾ ਜੀਵਨ ਇਤਿਹਾਸ ਤੇ ਆਪਣੇ ਖਾਲਸੇ ਲਈ ਅਨੋਖਾ ਪਿਆਰ ਅਤੇ ਵਿਸ਼ਵਾਸ ਭਰੀ ਅਮਿਆ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਦਿਲ ਦੇ ਅਤੇ ਚੜਦੀ ਕਲਾ ਦੇ ਇਸ ਬੇਖੌਫ قافਲੇ ਨੂੰ ਦੇਖ ਕੇ ਜ਼ੁਲਮ ਅਤੇ ਬੇਇਨਸਾਫੀ ਦੀ ਸਤਾਈ ਹੋਏ ਖਾਕਰ ਵਿੱਚ ਹਾਸ ਅਤੇ ਉਸਾਦੀ ਨਾ ਮਿੰਦੇ ਹੱਟ ਗਈ ਪਰ ਮੁਗਲ ਸਤਨਤ ਪਹਾੜੀ ਰਾਜਿਆਂ ਅਤੇ ਅਕੋਤੀ ਉੱਚੀਆਂ ਜਾਤਾਂ ਨੂੰ ਇਹ ਅਣਖੀਲਾ ਪੰਥ ਚੁਪਣ ਲੱਗਾ ਹਾਲੇ ਤੱਕ ਦੀ ਹੌਂਦ ਮਿਟਾਉਣ ਦੀਆਂ ਤਰਕੀਬਾਂ ਹੋਣ ਲੱਗੀਆਂ ਉਦਗਰਜ਼ ਅਤੇ ਹੰਕਾਰੀਤਾਪਤਾਂ ਸਿਰ ਜੋੜਨ ਲੱਗੇ ਚਾਰੇ ਪਾਸਿਓ ਜੁਲੰਦਾਰ ਗਰਦ ਗੁਬਾਰ ਇਕੱਠਾ ਹੋਣ ਲੱਗਾ ਸੱਚ ਆਤਮ ਸੰਮਾਨ ਅਤੇ ਇਨਸਾਫ਼ ਦੀ ਇਹ ਲਟਾਂ बुझाਣ ਲਈ ਵਾਰ-ਵਾਰ ਧੁਰੋਂ ਮਤੇ ਬੇਇਨਸਾਫ਼ੀ ਦੇ ਚੱਕਾ ਚੁਲੇ ਬਾਹਰੀ ਰਾਜਿਆਂ ਅਤੇ ਮੁਗਲੀ ਅਸਰਤਨਾਪੀਆਂ ਬਾਹਰੀ ਫੌਜਾਂ ਨੇ ਰਲ ਕੇ ਵਾਰ-ਵਾਰ ਹਮਲੇ ਕੀਤੇ ਸਵਾ ਲੱਖ ਸੇ ਇੱਕ ਫੜਾਅ ਦੇ ਗੁਰੂ ਵਾਕ ਅਨੁਸਾਰ ਗੁਰੂ ਦਾ ਖਾਲਸਾ ਬੇਬਿਸਾਲ ਬਾਹਾਦਰੀ ਨਾਲ ਲੜਿਆ ਸਰਬੰਸ ਗਾਨੀ ਬੇਕਸਾਂ ਦੇ ਯਾਰ ਗੁਰੂ ਗੋਬਿੰਦ ਸਿੰਘ ਜੀ ਨੇ ਹਕਾਲਪੁਰ ਦੇ ਆਦੇਸ਼ ਮੁਤਾਬਕ ਦੁਨੀਆ ਉੱਤੇ ਸੱਚ ਅਤੇ ਇਨਸਾਫ ਲਈ ਰੱਬੀ ਹਕੂਮਤ ਕਾਇਮ ਕਰਨ ਲਈ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ ਇਤਿਹਾਸ ਵਿੱਚ ਇਸ ਦੀ ਮਿਸਾਲ ਕਿਤੇ ਹੋਰ ਨਹੀਂ ਮਿਲੀ ਦੰਗੋਰ ਦੀ ਗੜੀ ਵਿੱਚ ਆਪਣੇ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ ਤੇ ਜੁਜਾਰ ਸਿੰਘ ਨੂੰ ਆਪਣੇ ਹੱਥੀ ਸ਼ਹੀਦੀ ਗਾਣੇ ਬਣ ਕੇ ਜੁੱਜ ਨੇ ਤੁਰਿਆ। bari ਫੌਜ ਦਾ ਮੁਕਾਬਲਾ ਕਰਦੇ ਹੋਏ ਗੁਰੂ ਦੇਵਾਲ ਲੜਖੇਤਰ ਵਿੱਚ ਸ਼ਹੀਦ ਹੋਏ। ਤੂਬਾ ਸਰਹੰਗ ਵਜ਼ੀਰ ਖਾਨ ਨੇ ਮਾਤਾ ਗੁਜਰੀ ਅਤੇ ਛੋਟੇ ਸਾਬਜ਼ਾਦਿਆਂ ਨੂੰ ਗੋਸ਼ਟਾ ਕਰ ਲਿਆ ਮਾਸੂਮ ਜ਼ਿੰਦਾਦੂਦ ਲਾਲਚ ਅਤੇ ਖੌਫ ਦਿੱਤੇ ਗਏ ਤਾਂ ਜੋ ਉਹ ਆਪਣਾ ਧਰਮ त्याग ਦੇ ਪਰ ਉਹ ਆਪਣੇ ਸਿੱਧਕ ਤੇ ਅਡੋਲ ਰਹੇ 7 ਸਾਲ ਦੇ ਸਾਬਜ਼ਾਦੇ ਫਤਿਹ ਸਿੰਘ ਤੇ 9 ਸਾਲ ਦੇ ਸਾਬਜ਼ਾਦੇ ਜ਼ੋਰਾਵਰ ਸਿੰਘ ਜਿਉਂਦੇ ਜੀ ਵਿਹਾਂ ਵਿੱਚ ਚਲ ਬੱਤਾਂ ਇਹਨਾਂ ਮਾਸੂਮ ਜ਼ਿੰਦਾਂ ਦੀ ਸ਼ਹਾਦਤ ਦੀ ਖਬਰ ਸੁਣ ਕੇ ਮਾਤਾ ਗੁਜ਼ਰੀ ਨਹੀਂ ਪ੍ਰਾਂਤ ਧਿਆਨ ਦਿੱਤੇ ਮਾਤਾ ਪਿਤਾ ਅਤਿ ਚਾਰੇ ਪਤਰਾ ਦਿਨ ਕੁਰਬਾਨੀ ਦੇ ਕੇ ਵੀ ਅਛੀ ਵਾਲੇ ਦੇ ਜੰਗਲ ਵਿੱਚ ਇਕੱਲੇ ਬੈਠੇ ਸਰਪੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖਾਲਬਨ ਤੇ ਅਕਾਲ ਪੁਰਖਲੇ ਗਹਿਰੇ ਪ੍ਰੇਮ ਅਤੇ ਸ਼ੁਕਰਾਨੇ ਦੇ ਦਿਲ ਵਿੱਚ ਸਪੂਰਨ ਵੀਰਤੀ ਆਕੀ। ਭਾਈ ਮਨੀ ਸਿੰਘ ਤੇ ਹੋੜ ਲਿਖਾਰੀਆਂ ਤੋਂ ਉਸ ਵੀਰ ਦੇ ਉਤਾਰੇ ਤਿਆਰ ਕਰਵਾਏ ਤੇ ਦੱਖਣ ਦੀ ਯਾਤਰਾ ਤੇ ਰਵਾਨਾ ਹੋਏ। ਜਦ ਨਨੇੜ ਪਹੁੰਚੇ ਤਾਂ ਉਹਨਾਂ ਦੀ ਮੁਲਾਕਾਤ ਯੋਧੇ ਤੋਂ ਵਿਰਾਗੀ ਬਣੇ ਮਾਧੋਦਸਤਣ ਹੋਈ। ਦਸਮ ਪਾਸ਼ਾ ਦੀ ਸ਼ਖਸੀਅਤ ਅਤੇ ਉਹਨਾਂ ਦੇ ਬਚਨਾਂ ਨੇ ਮਾਗੋ ਦਾ ਸਾਰੀ ਜ਼ਿੰਦਗੀ ਦਾ ਰੰਗ ਹੀ ਬਦਲ ਦਿੱਤਾ ਗੁਰੂ ਜੀ ਨੇ ਕਿਹਾ اے ਮਾਗੋ ਇਹ ਤੇਰਾ ਸ਼ਾਂਤ ਜੋ ਪਵਿੱਤਰ ਆਸ਼ਰਮ ਕਿਸ ਕਾ ਜਦ ਕਿ ਤੇਰੀ ਮਾਤ ਘومی ਉਤੇ ਮਜ਼ਲੂਮਾਂ ਦੇ ਖੂਨ ਦੀਆਂ ਵਗੀਆਂ ਵਹਿ ਰਹੀਆਂ ਉਠ ਸ਼ਮਸ਼ੀਰ ਗੋਠਾ ਸਾਲ ਮਲੇਖੋਫ ਆ ਕੇ ਮਜ਼ਲੂਮਾਂ ਦਾ ਆਸਰਾ ਬਣ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਪਾਨ ਕਰਵਾ ਕੇ ਮਾਧੋ ਵਿਰਾਗੀ ਨੂੰ ਬੰਦਾ ਬਹਾਦਰ ਬਣਾਇਆ ਜੂਨ ਦੇ ਕਿਰਾਫ ਜੰਮੂ ਜਾਰੀ ਰੱਖਣ ਲਈ ਦਸਮ ਪਾਤਸ਼ਾਹ ਨੇ ਬੰਦਾ ਬਹਾਦਰ ਨੂੰ ਪੰਜਾਬ ਬਲ ਰਹਾ ਨਿਕਾ ਨੰਦੇੜ ਸਾਹਿਬ ਦੀ ਧਰਤੀ ਨੇ ਦੇਖਿਆ ਉਹ ਇਤਿਹਾਸਿਕ ਦਿਨ ਜਦੋਂ ਸੱਚਖੰਡ ਗਮਨ ਤੋਂ ਕੁਝ ਦਿਨ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਮੂਹ ਸੰਗਤ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅਗੇ ਸੀਸ ਨਵਾ ਕੇ ਗੁਰਤਾਪਦੀਆਪਿਤ ਕੀਤੀ। ਤੇ ਸੰਗਤ ਨੂੰ ਆਦੇਸ਼ ਦਿੱਤਾ ਕਿ ਅੱਜ ਤੋਂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਗੁਰੂ ਹੋਣਗੇ। ਜਿਸਨੇ ਵੀ ਗੁਰੂ ਦੇ دیدار ਕਰਨੇ ਹੋਣਗੇ ਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਣੀ ਕਰੇਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਚੰਨਣ ਲੈ ਕੇ ਜੋ ਵੀ ਫੈਸਲੇ ਹੋਣਗੇ ਉਹ ਗੁਰੂ ਦੇ ਹੀ ਫੈਸਲੇ ਹੋਣਗੇ